ਦੋਵਾਂ ਬੈਠ ਕੇ ਆਖਿਆ, "ਬੇਬੇ ਜੀ, ਕੁਝ ਆਖੀਏ?" ਤਾਂ ਬੇਬੇ ਕਿਹਾ, "ਭਾਈ ਜੀ, ਜੋ ਤੁਸੀਂ ਮੂੰਹੋਂ ਆਖੋ ਸੋ ਮੈਨੂੰ ਕਬੂਲ ਹੈ, ਪਰ ਹਿੱਕ ਸਾਡਾ ਆਖਿਆ ਮੰਨੋ।" ਅੱਗੋਂ ਗੁਰੂ ਜੀ ਕਿਹਾ, "ਭਲਾ ਬੇਬੇ ਜੀ, ਤੁਸੀਂ ਆਖੋ।" ਨਾਨਕੀ ਕਿਹਾ, "ਭਾਈ ਜੀ, ਤੁਸੀਂ ਫਰਮਾਇਸ਼ ਕਰੋ ਅਤੇ ਤੁਸੀਂ ਮੇਰੇ ਪਾਸ ਹੀ ਰਹੋ।" ਗੁਰੂ ਨਾਨਕ ਜੀ ਕਿਹਾ, "ਬੇਬੇ ਜੀ, ਅਸੀਂ ਤੁਸਾਡੇ ਪਾਸ ਹੀ ਹਾਂ, ਜਿਸ ਵੇਲੇ ਤੁਸੀਂ ਯਾਦ ਕਰੋ ਤਿਸ ਵੇਲੇ ਹਾਜ਼ਰ ਹਾਂ।" ਤਾਂ ਫਿਰ ਨਾਨਕੀ ਕਿਹਾ, "ਭਾਈ ਮਰਦਾਨਾ, ਤੁਸੀਂ ਰਬਾਬ ਖੋਜੋ, ਜੋ ਕੁਛ ਮੁੱਲ ਲੱਗੇ ਸੋ ਮੇਰੇ ਪਾਸ ਲੈ ਜਾਵੋ।" ਤਾਂ ਮਰਦਾਨੇ ਗੁਰੂ ਨਾਨਕ ਜੀ ਨੂੰ ਪੁੱਛਿਆ, "ਕਿਹਾ ਕੁ ਹੋਵੇ?" ਤਾਂ ਗੁਰੂ ਨਾਨਕ ਜੀ ਕਿਹਾ, "ਮਰਦਾਨਾ, ਪੁੱਛ ਬੇਬੇ ਜੀ ਪਾਸੋਂ, ਜਿਹੇ ਮੁੱਲ ਦਾ ਆਖੇ ਤੇਹੋ ਜਿਹਾ ਲੈ।" ਤਾਂ ਨਾਨਕੀ ਕਿਹਾ, "ਭਾਈ ਮਰਦਾਨਾ, ਜਿਹਾ ਤੇਰੀ ਖੁਸ਼ੀ ਆਵੇ ਤੇਹਾ ਲੈ।" ਤਾਂ ਨਾਨਕੀ ਕਿਹਾ, "ਭਾਈ ਮਰਦਾਨਾ, ਰਸੋਈ ਜਿਵੇਂ ਘਰ ਜਾਏ ਅਤੇ ਬਾਲੇ ਸੰਧੂ ਨੂੰ ਸੱਦ ਲਿਆਓ।" ਤਾਂ ਮਰਦਾਨਾ ਗਿਆ ਬਾਲੇ ਨੂੰ ਸੱਦਣ ਜਾਏ। ਮਰਦਾਨੇ ਬਾਲੇ ਨੂੰ ਕਿਹਾ, "ਜਜਮਾਨ, ਤੈਨੂੰ ਨਾਨਕ ਜੀ ਤੇ ਬੇਬੇ ਨਾਨਕੀ ਸੱਦਿਆ ਹੈ।" ਤਾਂ ਬਾਲੇ ਕਿਹਾ, "ਕਿਉਂ ਭਾਈ ਮਰਦਾਨਾ?" ਮਰਦਾਨੇ ਕਿਹਾ, "ਭਾਈ, ਰਸੋਈ ਕੀਤੀ ਹੈ, ਗੁਰੂ ਨਾਨਕ ਨੇ ਤੈਨੂੰ ਸੱਦਿਆ ਹੈ।" ਤਾਂ ਬਾਲੇ ਕਿਹਾ, "ਸੁਣ ਮਰਦਾਨਾ, ਮੈਂ ਤਾਂ ਘਰ ਚੱਲਿਆ ਸੀ, ਪਰ ਤੂੰ ਜੇ ਹੁਣ ਆਇਓ ਤਾਂ ਜਾਂਦਾ ਨਹੀਂ, ਚੱਲ।" ਤਾਂ ਮਰਦਾਨਾ ਬਾਲੇ ਨੂੰ ਨਾਲ ਲੈ ਆਇਆ। ਅੱਗੋਂ ਗੁਰੂ ਨਾਨਕ ਕਿਹਾ, ਭਾਈ ਬਾਲਾ ਆਉਂਦਾ ਹੀ ਪੈਰਾਂ ਤੇ ਢਹਿ ਪਿਆ। ਗੁਰੂ ਨਾਨਕ ਕਿਹਾ, "ਭਾਈ ਬਾਲਾ, ਕਰਤਾਰ ਚਿੱਤ ਆਵੇ ਤਾਂ ਪ੍ਰਸਾਦ ਤ੍ਰੇਹਾਂ ਜੀਵਿਆਂ।" ਤਾਂ ਬਾਲੇ ਵਿਦਾ ਮੰਗੀ, "ਗੁਰੂ ਜੀ, ਅਸੀਂ ਘਰ ਨੂੰ ਜਾਂਦੇ ਹਾਂ, ਸਾਨੂੰ ਖੁਸ਼ੀ ਹੋਵੇ।" ਤਾਂ ਗੁਰੂ ਜੀ ਕਿਹਾ, "ਕਿਉਂ ਭਾਈ ਬਾਲਾ, ਅਸਾਂ ਤੇ ਰੰਜ ਹੋਏ ਹੋ?" ਤਾਂ ਬਾਲੇ ਆਖਿਆ, "ਗੁਰੂ ਜੀ, ਇਹ ਸਾਡਾ ਵਿੱਤ ਹੈ ਜੋ ਅਸੀਂ ਤੁਸਾਂ ਉੱਪਰ ਰੰਜ ਹੋਵੀਏ? ਅਸੀਂ ਤੁਸਾਂ ਪਾਸੋਂ ਕਿਛ ਮੰਗਿਆ ਲੋੜਦੇ ਆਹੇ।" ਤਾਂ ਗੁਰੂ ਨਾਨਕ ਕਿਹਾ, "ਮੰਗ ਭਾਈ ਬਾਲਾ, ਜੋ ਮੰਗੇ ਸੋ ਕਰਤਾਰ ਪਾਸੋਂ ਦਿਲਾਈਏ।" ਤਾਂ ਬਾਲੇ ਕਿਹਾ, "ਜੀ, ਇਹੋ ਮੰਗਦਾ ਹਾਂ ਜੋ ਕਰਤਾਰ ਚਿੱਤ ਆਵੇ, ਤੇਰੀ ਚਾਲੀ ਦੇਖ ਕੇ ਜੀਉ ਭਰਮੀ ਨਹੀਂ। ਸੰਸਾਰ ਕੋਈ ਕੁਝ ਆਖਦਾ ਹੈ, ਕੋਈ ਕੁਝ ਆਖਦਾ ਹੈ।" ਤਾਂ ਗੁਰੂ ਨਾਨਕ ਕਿਹਾ, "ਭਾਈ ਬਾਲਾ, ਤੈਨੂੰ ਕਰਤਾਰ ਅਡੋਲ ਰੱਖੇਗਾ। ਸੰਸਾਰ ਪਿਆ ਝੱਖ ਮਾਰੇ, ਸੰਸਾਰ ਸੱਗ ਦੀ ਨਿਆਈਂ ਭੌਂਕਦਾ ਹੈ।" ਤਾਂ ਬਾਲਾ ਘਰ ਨੂੰ ਵਿਦਾ ਹੋਇਆ। ਗੁਰੂ ਨਾਨਕ ਜੀ ਨੇ ਕਾਲੂ ਤੇ ਅੰਮਾ ਬੀਬੀ ਨੂੰ ਅੱਛੇ ਸੁਨੇਹੇ ਦਿੱਤੇ। ਮਰਦਾਨੇ ਨੂੰ ਗੁਰੂ ਨਾਨਕ ਨੇ ਰਬਾਬ ਨੂੰ ਭੇਜਿਆ। ਨਾਨਕੀ ਕਿਹਾ, "ਭਾਈ ਮਰਦਾਨਾ, ਅੱਛਾ ਮਿਲ, ਖੁਸ਼ ਕਰ ਲੈ ਆਵੀਂ।" ਤਾਂ ਮਰਦਾਨੇ ਉੱਠ ਤਾਜ਼ੀਮ ਕੀਤੀ ਤਾਂ ਗੁਰੂ ਨਾਨਕ ਜੀ ਬਹੁਤ ਖੁਸ਼ ਹੋਏ।